ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਕੜੀ ਬਣਾਵਾਂਗੇ। ਅੱਜ ਆਪਣੇ ਘਰੇ ਕੋਈ ਵੀ ਸਬਜ਼ੀ ਹੈ ਨਹੀਂ ਸੀ, ਮੈਂ ਕਿਹਾ ਚਲੋ ਆਪਾਂ ਕੜੀ ਬਣਾਉਣੇ ਆ। ਆਪਣੇ ਘਰੇ ਚੁੱਬੜ ਮਤਲਬ ਵੀ ਕਾਚਰ ਵਾਧੂ ਪਏ ਸੀ ਤੇ ਅੱਜ ਆਪਾਂ ਬਣਾਵਾਂਗੇ ਜੀ ਕਾਚਰਾਂ ਵਾਲੀ ਕੜੀ, ਤੇ ਬਹੁਤ ਹੀ ਵਧੀਆ ਬਣਦੀ ਹੈ। ਤੇ ਇਹਦੇ ਵਾਸਤੇ ਆਪਾਂ ਜੀ ਕਾਚਰ ਲਏ ਆ, ਇੱਧਰ ਆਪਾਂ ਇੱਕ ਲੀਟਰ ਲਈ ਹੈ ਲੱਸੀ, ਇੱਧਰ ਆਪਾਂ ਵੇਸਣ ਲਿਆ। ਤੇ ਹਾਂਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਬੇਸਣ ਘੋਲਾਂਗੇ। ਬੇਸਣ ਸਭ ਤੋਂ ਪਹਿਲਾਂ ਘੋਲ ਕੇ ਰੱਖ ਲਾਂਗੇ ਆਪਾਂ। ਹੁਣ ਪਾਉਣੇ ਆ ਇਹਦੇ ਵਿੱਚ ਬੇਸਣ। ਆਪਣੇ ਇੱਕ ਲੀਟਰ ਲੱਸੀ ਦੇ ਵਿੱਚ ਢਾਈ ਚਮਚ ਪੈਣਗੇ ਬੇਸਣ ਦੇ। ਜੇ ਪਤਲੀ ਵੀ ਹੋਵੇ ਤਾਂ ਆਪਾਂ ਬਾਅਦ ਚ ਲੱਸੀ ਦੇ ਵਿੱਚ ਹੋਰ ਘੋਲ ਕੇ ਪਾ ਸਕਦੇ ਹਾਂ। ਆਪਾਂ ਥੋੜ੍ਹੀ ਥੋੜ੍ਹੀ ਲੱਸੀ ਪਾ ਕੇ ਨਾ ਇਹਨੂੰ ਫੈਂਟ ਲਾਂਗੇ। ਬੇਸਣ ਵੀ ਆਪਣਾ ਛਾਣਿਆ ਤੇ ਲੱਸੀ ਵੀ ਆਪਣੀ ਛਾਣ ਕੇ ਪਾਈ ਵੀ ਹੈ। ਆਪਾਂ ਇਸ ਤਰ੍ਹਾਂ ਹੀ ਵਰਤ ਲਾਂਗੇ ਇਹਨੂੰ। ਹੁਣ ਆਪਾਂ ਥੋੜ੍ਹਾ ਥੋੜ੍ਹੀ ਲੱਸੀ ਪਾ ਕੇ ਤੇ ਘੋਲ ਤਿਆਰ ਕਰ ਲਾਂਗੇ। ਬੇਸਣ ਆਪਣਾ ਘੁਲ ਗਿਆ ਤੇ ਹੁਣ ਆਪਾਂ ਇਹ ਸਾਰੀ ਲੱਸੀ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਢੱਕ ਕੇ ਸਾਈਡ ਤੇ ਰੱਖ ਦਿਆਂਗੇ। ਹੁਣ ਆਪਾਂ ਚੁੱਬੜ ਕੱਟਾਂਗੇ। ਕਾਚਰ ਕਾਚਰ ਵੀ ਬੋਲਦੇ ਇਹਨਾਂ ਨੂੰ, ਚੁੱਬੜ ਵੀ ਬੋਲਦੇ ਆ। ਇਸ ਤਰ੍ਹਾਂ ਕਰਕੇ ਇਹਦਾ ਛਿਲਕਾ ਲਾਹ ਲਾਂਗੇ ਆਪਾਂ। ਛਿਲਕਾ ਬੜਾ ਆਸਾਨੀ ਨਾਲ ਲਹਿ ਜਾਂਦਾ। ਬਹੁਤ ਹੀ ਟੇਸਟੀ ਚੁੱਬੜਾਂ ਵਾਲੀ ਕੜੀ ਬਣਦੀ ਹੈ। ਮੈਂ ਕਿਹਾ ਚਲੋ ਨਾਲੇ ਵੀਡੀਓ ਬਣ ਜੂਗੀ, ਨਾਲੇ ਆਪਾਂ ਸਬਜ਼ੀ ਤਿਆਰ ਹੋ ਜੂਗੀ। ਹੁਣ ਜੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਨਾ ਛੋਟੇ ਛੋਟੇ ਪੀਸ ਕੱਟ ਲਾਂਗੇ। ਆਪਾਂ ਵੱਡੇ ਵੀ ਕੱਟ ਸਕਦੇ ਹਾਂ ਤੇ ਛੋਟੇ ਵੀ ਕੱਟ ਸਕਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕੱਟ ਲਾਂਗੇ। ਆ ਚੁੱਬੜ ਆਪਾਂ ਜੀ ਕੱਟ ਲਏ ਤੇ ਹੁਣ ਆਪਾਂ ਇੱਧਰ ਗੈਸ ਔਨ ਕਰ ਲਿਆ। ਆਪਾਂ ਗੈਸ ਔਨ ਕਰ ਲਿਆ, ਕੜਾਹੀ ਰੱਖ ਲਈ। ਆਪਾਂ ਇਹਦੇ ਵਿੱਚ ਇੱਕ ਚਮਚਾ ਕੜਛੀ ਮਤਲਬ ਦੀ ਆਪਾਂ ਪਾਇਆ ਦੇਸੀ ਘਿਓ। ਆਪਾਂ ਕੋਈ ਵੀ ਕੁਕਿੰਗ ਤੇਲ ਜਿਹੜਾ ਵਰਤਦੇ ਹਾਂ ਰਸੋਈ 'ਚ, ਉਹਦੇ ਨਾਲ ਬਣਾ ਸਕਦੇ ਹਾਂ, ਤੇ ਦੇਸੀ ਘਿਓ ਦੇ ਨਾਲ ਤਾਂ ਬਹੁਤ ਹੀ ਟੇਸਟੀ ਬਣਦੀ ਹੈ ਕੜੀ, ਤੇ ਬਣਾ ਕੇ ਦੇਖਿਓ। ਤੇ ਵੈਸੇ ਆਪਾਂ ਕੋਈ ਵੀ ਵਰਤ ਸਕਦੇ ਹਾਂ। ਤੇ ਹੁਣ ਮਸਾਲੇ ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ। ਹੁਣ ਪਾਵਾਂਗੇ ਜੀ ਆਪਾਂ ਰਾਈ। ਹੁਣ ਪਾ ਦਿਆਂਗੇ ਇਹ 'ਚ ਹਿੰਗ। ਆਪਾਂ ਥੋੜ੍ਹੀ ਜਿਹੀ ਹਿੰਗ ਪਾਈ ਹੈ, ਹਿੰਗ ਜ਼ਰੂਰ ਪਾਇਓ ਕੜੀ ਦੇ ਵਿੱਚ, ਹਿੰਗ ਨਾਲ ਨਾ ਟੇਸਟ ਬਹੁਤ ਵਧੀਆ ਬਣ ਜਾਂਦਾ। ਹੁਣ ਆਪਣਾ ਜੀਰਾ ਤੜਕੀ ਜਾਂਦਾ, ਜੀਰਾ ਤੇ ਆਪਣਾ ਰਾਈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਆਪਾਂ ਲਸਣ ਦਾ ਪੇਸਟ ਬਣਾਇਆ, ਇਹ ਪਾ ਦਿਆਂਗੇ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਪਕਾਵਾਂਗੇ।
ਲਸਣ ਜੀ ਆਪਣਾ ਪੱਕ ਗਿਆ, ਦੋ ਤਿੰਨ ਮਿੰਟ ਹੋ ਗਏ, ਨਾਲੇ ਜੀਰਾ ਤੇ ਨਾਲੇ ਰਾਈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਆ ਜੀ, ਨਮਕ ਆ ਇੱਕ ਚਮਚਾ ਆਪਾਂ ਲ ਕੜੀ ਲੱਸੀ ਦੇ ਹਿਸਾਬ ਨਾਲ, ਡੇਢ ਕੁ ਚਮਚਾ ਕਸ਼ਮੀਰੀ ਮਿਰਚ ਹੈ, ਅੱਧਾ ਪੌਣਾ ਚਮਚ ਹਲਦੀ ਹੈ, ਇੱਕ ਚਮਚਾ ਆਪਣਾ ਧਨੀਆ ਪਾਊਡਰ ਹੈ। ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਨਾਲੇ ਤਾਂ ਆਪਣੇ ਮਸਾਲੇ ਫੁੱਲ ਜਾਣਗੇ ਤੇ ਨਾਲੇ ਬਹੁਤ ਵਧੀਆ ਪੱਕ ਜਾਣਗੇ। ਤੇ ਵਿੱਚ ਪਾ ਦਿਆਂਗੇ ਆਪਾਂ ਹਰੀਆਂ ਮਿਰਚਾਂ। ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਂਦੇ, ਇਸ ਤਰ੍ਹਾਂ ਬਹੁਤ ਵਧੀਆ ਲੱਗਣਗੀਆਂ। ਥੋੜ੍ਹੀਆਂ ਜਿਹੀਆਂ ਕੜਵੀਆਂ, ਤਾਂ ਹੀ ਆਪਾਂ ਕਸ਼ਮੀਰੀ ਮਿਰਚ ਪਾਈ ਹੈ। ਤੇ ਜਦੋਂ ਹੁਣ ਤੇਲ ਛੱਡ ਗਿਆ, ਤੇਲ ਛੱਡ ਗਿਆ, ਆਪਣਾ ਮਸਾਲਾ ਬਹੁਤ ਵਧੀਆ ਪੱਕ ਗਿਆ। ਹੁਣ ਆਪਾਂ ਇਹਦੇ ਵਿੱਚ ਚੁੱਬੜ ਪਾ ਦਿਆਂਗੇ। ਹੁਣ ਚੁੱਬੜਾਂ ਨੂੰ ਆਪਾਂ ਦੋ ਤਿੰਨ ਮਿੰਟ ਪਕਾਵਾਂਗੇ। ਚੁੱਬੜ ਆਪਣੇ ਵਧੀਆ ਪੱਕ ਗਏ ਆ ਤੇ ਆਪ ਦੇਖਿਓ ਤੇਲ ਛੱਡਤਾ, ਘਿਓ ਛੱਡਤਾ, ਆਪਾਂ ਤਾਂ ਘਿਓ ਪਾਇਆ ਖੈਰ। ਤੇ ਹੁਣ ਆਪਾਂ ਇਹਦੇ ਵਿੱਚ ਲੱਸੀ ਪਾ ਦਿਆਂਗੇ। ਇਹਦੇ ਵਿੱਚ ਚਮਚ ਮਾਰ ਕੇ ਨਾ ਹਿਲਾ ਕੇ ਲੱਸੀ ਪਾਇਓ। ਤੇ ਆਪਾਂ ਹੁਣ ਓਨਾ ਚਿਰ ਹੀ ਇਹ 'ਚ ਕੜਛੀ ਮਾਰਨੀ ਹੈ ਜਿੰਨਾ ਚਿਰ ਇਹ 'ਚ ਉਬਾਲ ਨਹੀਂ ਆਉਂਦਾ, ਨਹੀਂ ਤਾਂ ਆਪਣੀ ਕੜ੍ਹੀ ਫਟ ਜੂਗੀ। ਆਪਣੀ ਕੜ੍ਹੀ ਨੂੰ ਜੀ ਉਬਾਲ ਆ ਗਿਆ। ਜਿੰਨਾ ਚਿਰ ਉਬਾਲ ਨਾ ਆਵੇ ਓਨਾ ਚਿਰ ਆਪਾਂ ਵਿੱਚ ਇਹਦੇ ਕੜ੍ਹੀ ਦੇ ਕੜਛੀ ਮਾਰਦੇ ਹੀ ਰਹਿਣਾ, ਨਹੀਂ ਤਾਂ ਆਪਣੀ ਕੜ੍ਹੀ ਫਟ ਜੂਗੀ। ਜਦੋਂ ਉਬਾਲ ਆ ਜੇ ਉਦੋਂ ਆਪਾਂ ਇਹਨੂੰ ਸਲੋ ਜਾਂ ਮੀਡੀਅਮ ਗੈਸ 'ਤੇ ਪੰਜ ਮਿੰਟ ਹੁਣ ਆਪਾਂ ਇਹਨੂੰ ਪਕਾਵਾਂਗੇ। ਆ ਦੇਖੋ ਉਬਾਲ ਆ ਗਿਆ ਨਾ, ਹੁਣ ਆਪਾਂ ਇਹਨੂੰ ਛੱਡ ਦਿਆਂਗੇ। ਤੇ ਹੁਣ ਆਪਾਂ ਮੀਡੀਅਮ ਕਰਕੇ ਨਾ ਤੇ ਇਹਨੂੰ ਢੱਕ ਕੇ ਤੇ ਪਕਾਵਾਂਗੇ ਆਪਾਂ ਇਹਨੂੰ। ਹੁਣ ਪੰਜ ਮਿੰਟ ਹੋ ਗਏ ਜੀ। ਦੇਖੋ ਆਪਣੀ ਕੜ੍ਹੀ ਕਿੰਨੀ ਵਧੀਆ ਬਣ ਗਈ ਹੈ, ਬਹੁਤ ਹੀ ਬਹੁਤ ਹੀ ਵਧੀਆ ਬਣੀ ਹੈ। ਤੇ ਆਪਾਂ ਨਾ ਇੱਕ ਲੀਟਰ ਦੇ ਵਿੱਚ ਢਾਈ ਚਮਚ ਪਾਏ ਸੀ ਬੇਸਣ ਦੇ, ਆਪਾਂ ਤਿੰਨ ਵੀ ਪਾ ਸਕਦੇ ਹਾਂ। ਕਈ ਵਾਰ ਕੜ੍ਹੀ ਪਤਲੀ ਰਹਿ ਜੇ ਤਾਂ ਆਪਾਂ ਬਾਅਦ 'ਚ ਲੱਸੀ 'ਚ ਬੇਸਣ ਘੋਲ ਕੇ ਫੇਰ ਵੀ ਪਾ ਸਕਦੇ ਹਾਂ। ਤੇ ਮੇਰੀ ਖੈਰ ਕੜ੍ਹੀ ਸਹੀ ਬਣੀ ਹੈ ਜਮਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਕਸੂਰੀ ਮੇਥੀ। ਇਹਦਾ ਤਾਂ ਟੇਸਟ ਬਹੁਤ ਹੀ ਵਧੀਆ ਆਉਂਦਾ ਕਸੂਰੀ ਮੇਥੀ ਦਾ। ਤੇ ਤੁਸੀਂ ਵੀ ਜ਼ਰੂਰ ਪਾਇਓ ਤੇ ਘਰੇ ਜ਼ਰੂਰ ਚੁੱਬੜਾਂ ਦੀ ਕੜ੍ਹੀ ਬਣਾਇਓ, ਤੇ ਬਹੁਤ ਹੀ ਹੈਲਦੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜੀ ਜ਼ਰੂਰ ਕਰਿਓ। ਹੁਣ ਜੀ ਆਪਾਂ ਗੈਸ ਆਫ ਕਰ ਦਿੰਨੇ ਆ ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।